ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਦੇ ਵਿੱਚ। ਆਪਾਂ ਇੰਨੇ ਦਿਨ ਤੋਂ ਵੀਡੀਓ ਤਾਂ ਕਰਕੇ ਨਹੀਂ ਪਾਈ ਕਿਉਂਕਿ ਇੱਧਰ ਚੱਲ ਰਿਹਾ ਘਰ ਦਾ ਕੰਮ। ਕੰਮ ਬਸ ਸ਼ੁਰੂ ਕਰਾਉਣਾ, ਠੀਕ ਹੈ ਜੀ। ਤੇ ਨਵਾਂ ਮਕਾਨ ਪਾਉਣ ਲੱਗੇ ਆ ਤੇ ਨੀਆਂ ਨੂਆਂ ਨਿਕਲ ਗਈਆਂ ਤੇ ਢਾਹ ਕੇ ਦੁਬਾਰਾ ਪਾਉਣਾ ਹੈ। ਤੇ ਆਹ ਨੀਂਹ ਇੱਧਰ ਨਿਕਲ ਗਈ ਆ, ਉੱਥੇ ਆਉਣਾ ਆ ਸੈਂਟਰ ਤੇ, ਇਹ ਸਾਈਡ ਤੇ ਥੂਆ ਪਿੱਲਰ ਕਹਿੰਦੇ ਹੁੰਦੇ, ਸਾਈਡ ਤੇ ਆਉਣਾ ਪਿੱਲਰ। ਤੇ ਇੱਕ ਪਿੱਲਰ ਤੁਹਾਨੂੰ ਦਿਖਾਉਣਾ ਪਰਲੇ ਪਾਸੇ ਜਾ ਕੇ, ਇੱਕ ਪਿੱਲਰ ਇੱਥੇ ਆਉਣਾ ਹੈਗਾ। ਤੇ ਆਹ ਜਿਹੜਾ ਆਹ ਵਾਲਾ ਹੈਗਾ, ਇੱਥੇ ਨੀਂਹ ਪੱਥਰ ਆਪਾਂ ਰੱਖਤਾ ਸੀਗਾ, ਠੀਕ ਹੈ ਜੀ। ਤੇ ਇਹ ਨਾਲ ਦੀ ਨੀਂਹ ਆ, ਇੱਕ ਪਿੱਲਰ ਆਉਣਾ ਇੱਥੇ। ਤੇ ਆਹ ਨੀਂਹ ਨਿਕਲੀ ਹੋਈ ਆ ਸਾਰੀ ਪਰੇ ਤੱਕ। ਤੇ ਬਾਕੀ ਆਹ ਇੱਟਾਂ ਕੁਛ ਪਈਆਂ ਪੁਰਾਣੀਆਂ, ਇਹੀ ਸਾਰੀਆਂ ਲਾਣੀਆਂ ਆਪਾਂ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਮਕਾਨ ਦੀ ਨੀਂਹ ਤੋਂ ਬਾਅਦ ਉਸਾਰੀ ਹੋਊ, ਤੁਹਾਨੂੰ ਵੀਡੀਓ ਬਣਾ ਕੇ, ਪੂਰਾ ਵਲੌਗ ਬਣਾ ਕੇ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਮਕਾਨ ਤਿਆਰ ਹੁੰਦਾ ਨਾ, ਤੁਹਾਨੂੰ ਦੱਸਾਂਗੇ। ਆਹ ਸਾਈਡ ਵਾਲੀ ਆ, ਠੀਕ ਆ ਜੀ। ਤੇ ਆਹ ਮੇਨ ਗੇਟ ਇੱਥੇ ਆਉਣਾ, ਆਹ ਹੈਗਾ ਮੇਨ ਗੇਟ ਜਿੱਥੋਂ ਆਪਾਂ ਐਂਟਰੀ ਹੋਣੀ ਆ। ਜਦ ਪੂਰਾ ਬਣੂਗਾ ਨਾ ਜੀ, ਉਹਦਾ ਆਪਾਂ ਤੁਹਾਨੂੰ ਦਿਖਾਵਾਂਗੇ ਪੂਰਾ। ਤੇ ਜਿਹੜਾ ਇਹ ਮਕਾਨ ਖੜ੍ਹਾ ਹੋਣ ਤੋਂ ਪਹਿਲਾਂ ਦੀ ਵੀਡੀਓ ਆ, ਸਾਰਾ ਉਧੇੜ ਕੇ ਦੁਬਾਰਾ ਬਣਾਇਆ, ਉਧੇੜ ਕੇ ਦੁਬਾਰਾ ਬਣਾਉਣਾ ਹੈ। ਤੇ ਇਹਦੀਆਂ ਨੀਆਂ ਸੀਗੀਆਂ, ਸਾਫ਼ ਸਫਾਈ ਸੀ, ਢਾਣਾ ਇਹਦਾ ਤਾਂ ਚਲੋ ਠੇਕਾ ਦਿੱਤਾ ਸੀ। ਤੇ ਜਿੰਨਾ ਵੀ ਆ ਨੀਆਂ ਪੱਟੀਆਂ ਨਾ, ਇਹ ਸਾਰੀਆਂ ਮੈਂ ਆਪਣੇ ਹੱਥੀਂ ਪੱਟੀਆਂ ਸਾਰੀਆਂ, ਕੋਈ ਮਜ਼ਦੂਰ ਨਹੀਂ ਲਾਇਆ। ਤੇ ਇੱਕ ਦੋ ਬੰਦਿਆਂ ਨੂੰ ਪੁੱਛਿਆ ਸੀਗਾ, ਉਹ ਮੰਗਦੇ ਸੀ ਰੁਪਈਆ 10,000 ਇਹ ਸਾਰੇ ਪੋਰਸ਼ਨ ਦਾ, ਪੱਟ ਪਟਈਏ ਦਾ। ਤੇ ਜਿੱਦਾਂ ਜਿੱਦਾਂ ਬਣੀ ਜਾਊਗਾ ਨਾ ਜੀ, ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਅੱਜ ਵੈਸੇ ਕੰਮ ਸ਼ੁਰੂ ਕਰਨਾ ਆ। ਸਵੇਰੇ ਸੀਗਾ ਮੀਂਹ ਥੋੜ੍ਹਾ ਜਿਹਾ ਪੈਂਦਾ, ਮੈਂ ਉਹਨੂੰ ਕਹਿ ਤਾ ਵੀ ਚਲੋ ਤੁਸੀਂ ਅੱਧੀ ਦਿਹਾੜੀ ਤੋਂ ਬਾਅਦ ਸ਼ੁਰੂ ਕਰੋ, 12 ਵਜੇ ਤੋਂ ਬਾਅਦ, ਤੇ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ, ਤੇ ਸਾਰਾ ਵਲੌਗ ਦੇ ਵਿੱਚ ਪੂਰਾ ਕਰਾਂਗੇ ਐਂਟਰੀ ਇਸ ਕੰਮ ਦੀ।
ਤੇ ਆਹ ਸਾਰਾ ਮੀਟਰ ਸਾਡੇ ਲੱਗਾ ਵਾ, ਸਿਰਫ ਪਾਣੀ ਦਾ ਪੈਪ ਪਾਉਣਾ। ਠੀਕ ਹੈ ਜੀ, ਇਸ ਜਗ੍ਹਾ ਤੇ ਆਉਣਾ ਹੀ ਹੈ ਲੈਟਰਿਨ ਬਾਥਰੂਮ, ਉਹ ਕੋਰਨਰ ਤੇ ਜਾਣੀ ਰਸੋਈ। ਠੀਕ ਹੈ ਜੀ, ਇਸ ਸਾਹਮਣੇ ਆ ਰਸੋਈ ਦੇ ਨਾਲ ਇੱਥੇ ਬਣਨਾ ਹੈ ਇੱਕ ਕਮਰਾ 10 ਬਾਈ 14 ਦਾ। ਠੀਕ ਹੈ ਜੀ, ਇੱਕ ਆਹ ਵੱਡਾ ਕਮਰਾ ਆ, ਪੂਰਾ ਹਾਲ, ਇੱਥੇ ਪੂਰਾ ਹਾਲ ਬਣਨਾ ਆ।